ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਆਪਾਂ ਬਣਾਵਾਂਗੇ ਚਿੱਬੜਾਂ ਦੀ ਚਟਣੀ ਤੇ ਤੁਸੀਂ ਜਿਵੇਂ ਦੇਖ ਹੀ ਰਹੇ ਹੋ, ਮੇਰੇ ਕੋਲੇ ਹੈ ਦੋ ਤਿੰਨ ਚਿੱਬੜ ਤੇ ਦੋ ਪਿਆਜ਼ ਤੇ ਆਪਾਂ ਨਾਲ ਹੀ ਦੇਖੋ ਲਈਆਂ ਵੀਆਂ ਨੇਗੀਆਂ ਤਿੰਨ ਚਾਰ ਹਰੀਆਂ ਮਿਰਚਾਂ। ਜਿਹੜੀਆਂ ਇਹ ਹਰੀਆਂ ਮਿਰਚਾਂ ਹੁੰਦੀਆਂ, ਇਹ ਕੌੜੀਆਂ ਨਹੀਂ ਹੁੰਦੀਆਂ, ਇਹ ਬਹੁਤ ਹੀ ਟੇਸਟੀ ਹੁੰਦੀਆਂ ਨੇਗੀਆਂ ਖਾਣ ਦੇ ਵਿੱਚ, ਫਿੱਕੀਆਂ ਜਿਹੀਆਂ ਹੁੰਦੀਆਂ ਪਰ ਟੇਸਟ ਵਧੀਆ ਲੱਗਦਾ ਹੁੰਦਾ ਇਹਨਾਂ ਦਾ। ਤੇ ਇਹ ਸਾਰੇ ਇੰਗਰੀਡੀਐਂਟਸ ਨੂੰ ਆਪਾਂ ਜਿਹੜੇ ਹੈਗੇ ਕਿ ਇਹਨਾਂ ਨੂੰ ਆਪਾਂ ਕਟਿੰਗ ਕਰ ਲੈਣਾ ਹੈਗਾ ਇਹਨਾਂ ਦੀ ਤੇ ਕੱਟ ਕਰਕੇ ਜਿਹੜੇ ਦੇਖੋ ਚਿੱਬੜ ਹੈ, ਚਿੱਬੜਾਂ ਦੇ ਬੀਜ ਹੈ ਥੋੜ੍ਹੇ ਜਿਹੇ ਮੋਟੇ ਮੋਟੇ ਆ, ਇਹ ਥੋੜ੍ਹੇ ਜਿਹੇ ਘੱਟ ਹੀ ਮਰਦੇ ਹੁੰਦੇ ਆ, ਇਸ ਕਰਕੇ ਖੜ੍ਹੇ ਖੜ੍ਹੇ ਰਹਿ ਜਾਂਦੇ ਆ। ਤੇ ਆਹ ਦੇਖੋ ਆਪਾਂ ਜੱਗ ਦੇ ਵਿੱਚ ਪਾ ਕੇ
ਆਪਾਂ ਜਿਹੜਾ ਸੀ ਗ੍ਰਾਈਂਡ ਕਰ ਲਿਆ। ਗ੍ਰਾਈਂਡ ਕਰਕੇ ਹੁਣ ਆਪਾਂ ਇਹਨਾਂ ਨੂੰ ਲਾਵਾਂਗੇ ਇਹਨਾਂ ਦਾ ਤੜਕਾ। ਤੜਕਾ ਲਾਉਣ ਦੇ ਵਾਸਤੇ ਆਪਾਂ ਪੈਨ ਦੇ ਵਿੱਚ ਪਾ ਲਿਆ ਇੱਕ ਚਮਚ ਦੇਸੀ ਘੀ ਦਾ, ਵੱਡਾ ਚਮਚ। ਇਹਨੂੰ ਆਪਾਂ ਪਹਿਲਾਂ ਪਿਘਲਾ ਲਾਂਗੇ, ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਜਦੋਂ ਇਹ ਚੰਗੀ ਤਰ੍ਹਾਂ ਹੋ ਗਿਆ ਗਰਮ ਤੇ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਜਿਹੜਾ ਆਪਾਂ ਚਟਨੀ ਦਾ ਸਮਾਨ ਹੈ ਰਗੜਿਆ ਵਿਆ, ਪਿਆਜ਼, ਚਿੱਬੜ ਤੇ ਹਰੀ ਮਿਰਚ। ਹਰੀ ਮਿਰਚ ਇੱਕ ਵਾਰੀ ਤਾਂ ਆਪਾਂ ਇਹ ਪਾ ਲਈਏ ਤੇ ਪਰ ਉੱਤੋਂ ਦੀ ਫਿਰ ਵੀ ਆਪਾਂ ਜਿਹੜੀਆਂ ਦੂਜੀਆਂ ਲਾਲ ਮਿਰਚਾਂ ਆਪਾਂ ਜ਼ਰੂਰ ਪਾਵਾਂਗੇ। ਚਟਨੀ ਹੈ ਜਿਹੜੀ ਉਹ ਲਾਲ ਮਿਰਚਾਂ ਪਾਏ ਬਿਨਾਂ ਵੀ ਨਹੀਂ ਟੇਸਟੀ ਬਣਦੀ ਗੀ ਤੇ ਜੇ ਆਪਾਂ ਇਸ ਤਰ੍ਹਾਂ ਬਣਾਉਣੀ ਚਾਹੀਏ, ਕਿਉਂਕਿ ਇਹ ਮਿਰਚਾਂ ਕੌੜੀਆਂ ਨਹੀਂ ਹੁੰਦੀਆਂ ਗੀਆਂ। ਜੇ ਕੌੜੀਆਂ ਹੋਣ ਫਿਰ ਸ਼ਾਇਦ ਆਪਾਂ ਇਹ ਸੋਚ ਲੈਂਦੇ ਹੁੰਦੇ ਹੈਗੇ ਵੀ ਨਹੀਂ ਪਾਉਂਦੇ ਗੇ, ਵੀ ਟੇਸਟ ਇਹਦਾ ਹੀ ਆ ਜਾਊਗਾ, ਨਮਕ ਪਾ ਕੇ ਇਕੱਲਾ ਆਪਾਂ ਇਸ ਤਰ੍ਹਾਂ ਹੀ ਚਟਨੀ ਜਿਹੜੀ ਆਪਾਂ ਖਾ ਲੈਂਦੇ ਹੁੰਦੇ ਹਾਂ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਕਲਕਾ ਲੈਣੀ ਹੈ। ਜਦੋਂ ਇਹ ਆਪਾਂ ਨੂੰ ਲੱਗਿਆ ਵੀ ਐ ਪੂਰੀ ਵਧੀਆ ਇਹ ਰੜ ਜੇ ਗਈ, ਇਹਦੇ ਵਿੱਚ ਜਿਹੜਾ ਪਾਣੀ ਜਿਹਾ ਸੀ ਉਹ ਸੁੱਕ ਗਿਆ ਹੈਗਾ ਚਟਨੀ ਦੇ ਵਿੱਚ, ਤੇ ਫਿਰ ਉਦੋਂ ਆਪਾਂ ਪਾ ਦਾਂਗੇ ਨਮਕ, ਮਿਰਚ ਤੇ ਚਟਨੀ ਹੈ ਜਿਹੜੀ ਆਪਾਂ ਉਸਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਤੇ ਦੇਖੋ ਸਾਰੀ ਚਟਨੀ ਜਿਹੜੀ ਜੱਗ ਦੇ ਵਿੱਚ ਸੀ ਆਪਾਂ ਸਾਰੀ ਉਹ ਪਾ ਲਈ ਹੈ ਪੈਨ ਦੇ ਵਿੱਚ ਤੇ ਇਹਨੂੰ ਹੁਣ ਇਸੇ ਤਰ੍ਹਾਂ ਹੀ ਆਪਾਂ ਹਿਲਾਉਂਦੇ ਰਵਾਂਗੇ। ਤੇ ਇਹ ਆਪਾਂ ਉਨੀ ਕੁ ਬਣਾਈ ਹੈ ਚਟਨੀ ਜਿੰਨੀ ਕੁ ਆਪਾਂ ਨੂੰ ਐਂ ਲੱਗਦਾ ਵੀ ਜਲਦੀ ਖਾਧੀ ਜਾਊਗੀ। ਜ਼ਿਆਦਾ ਬਣਾ ਕੇ ਰੱਖ ਲਈਏ ਤਾਂ ਜਦੋਂ ਜ਼ਿਆਦਾ ਲੌਂਗ ਟਾਈਮ ਪਈ ਰਹਿ ਜਾਂਦੀ ਹੈ, 2-3 ਦਿਨ ਪਈ ਰਵੇ, ਤਾਂ ਉਹ ਚਟਨੀ ਦੇ ਵਿੱਚੋਂ ਫਿਰ ਪਾਣੀ ਜਿਹਾ ਨਿਕਲਣਾ ਵੀ ਹੋ ਜਾਂਦਾ ਸ਼ੁਰੂ, ਆਪਦਾ ਹੀ ਮਤਲਬ ਛੱਡਣਾ ਜਿਹਾ ਸ਼ੁਰੂ ਕਰ ਦਿੰਦੀ ਹੈ, ਪਾਣੀ ਜਾਂ ਮਸਾਲਾ ਜਿਹਾ ਛੱਡਣਾ ਸ਼ੁਰੂ ਕਰ ਦਿੰਦੀ ਹੈ। ਪਰ ਆਪਾਂ ਜਿਹੜੀ ਇੱਥੇ ਚਟਨੀ ਹੈ ਤਾਜ਼ੀ ਤਾਜ਼ੀ ਬਣਾ ਕੇ ਖਾਣ ਦਾ ਆਪਣਾ ਮਕਸਦ ਇਹੀ ਹੈ ਵੀ ਆਪਾਂ ਜਿਹੜੀ ਹੈ ਵੀ ਬੇਹੀ ਕਰਕੇ ਨਹੀਂ ਖਾਣੀ ਗੀ, ਆਪਾਂ ਉਨੀ ਕੁ ਬਣਾਈ ਹੈ ਜਿੰਨੀ ਕੁ ਆਪਣੇ ਤੋਂ ਖਾਧੀ ਜਾਵੇ ਜਲਦੀ, ਇੱਕ ਦੋ ਟਾਈਮ ਦੇ ਵਿੱਚ ਹੀ ਆਪਾਂ ਜਿਹੜੀ ਖਾ ਲਈਏ। ਤੇ ਹੁਣ ਆਪਣਾ ਜਿਹੜਾ ਇਹ ਸੀਗਾ ਘਿਓ ਦੇ ਵਿੱਚ ਭੁੱਜ ਗਿਆ ਹੈਗਾ ਚਟਨੀ ਦਾ ਸਾਰਾ ਸਮਾਨ ਤੇ ਹੁਣ ਆਪਾਂ ਪਾਤਾ ਇੱਕ ਚਮਚ ਨਮਕ ਤੇ ਉੱਤੋਂ ਦੀ ਪਾਤੀ ਆਪਾਂ ਲਾਲ ਮਿਰਚ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਹੈਗਾ।
ਦੇਖੋ, ਜਦੋਂ ਵੀ ਆਪਾਂ ਕੋਈ ਵੀ ਮਸਾਲੇ ਦੇ ਵਿੱਚ ਮਿਰਚਾਂ ਵਗੈਰਾ ਐਡ ਕਰਦੇ ਹਾਂ ਤਾਂ ਉਹਦਾ ਨਾਲ ਦੀ ਨਾਲ ਕਲਰ ਹੈ ਜਿਹੜਾ ਚੇਂਜ ਹੋ ਜਾਂਦਾ ਅਤੇ ਚਟਨੀ ਦਾ ਜਿਹੜਾ ਕਲਰ ਹੈ ਦੇਖੋ ਕਿੰਨਾ ਚੇਂਜ ਹੋ ਚੁੱਕਿਆ ਅਤੇ ਚਟਨੀ ਆਪਣੀ ਹੁਣ ਇੱਕਦਮ ਤਿਆਰ ਹੈ ਬਣ ਕੇ। ਪਹਿਲਾਂ ਦੇਖੋ ਕਿੰਨੀ ਸਾਰੀ ਸੀ ਅਤੇ ਹੁਣ ਕਿੰਨੀ ਥੋੜ੍ਹੀ ਰਹਿ ਗਈ। ਅਤੇ ਸਾਡੇ ਪਰਿਵਾਰ ਦੇ ਵਿੱਚ ਜਿਹੜੀ ਵੀ ਚਟਨੀ ਅਸੀਂ ਖਾਂਦੇ ਹਾਂ, ਉਹਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਕੇ ਹੀ ਖਾਂਦੇ ਹਾਂ। ਕੱਚੀ ਜਿਹੀ ਨਮਕ ਮਿਰਚ ਵਾਲੀ ਨਹੀਂ ਚਟਨੀ ਸਾਨੂੰ ਪਸੰਦ ਆਉਂਦੀ ਗੀ। ਅਤੇ ਇਹਨੂੰ ਹੁਣ ਆਪਾਂ ਸਰਵ ਕਰਨ ਦੇ ਲਈ ਕੱਢ ਲਿਆ ਬਾਊਲ ਦੇ ਵਿੱਚ। ਅਤੇ ਇਸ ਤੋਂ ਬਾਅਦ ਦੇਖੋ ਕਿੰਨੀ ਸੋਹਣੀ ਆਪਣੀ ਚਟਨੀ ਬਣ ਕੇ ਤਿਆਰ ਹੋਈ ਹੈ। ਬੀਜ ਆ ਜਿਹੜੇ ਫਿਰ ਵੀ ਖੜ੍ਹੇ ਖੜ੍ਹੇ ਜਿਹੇ ਰਹਿ ਹੀ ਗਏ। ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਇਹ ਬੀਜ ਆ ਜਿਹੜੇ ਚੰਗੀ ਤਰ੍ਹਾਂ ਮਰਦੇ ਨਹੀਂ ਹੁੰਦੇ ਗੇ। ਜਿਹੜੇ ਬਰੀਕ ਚਿੱਬੜ ਹੁੰਦੇ ਆ, ਉਹਨਾਂ ਦੇ ਬੀਜ ਬਹੁਤ ਜਲਦੀ ਮਰ ਜਾਂਦੇ, ਚਾਹੇ ਆਪਾਂ ਗ੍ਰਾਈਂਡਰ ਦੇ ਵਿੱਚ ਬਣਾਈਏ ਅਤੇ ਚਾਹੇ ਆਪਾਂ ਕੁੰਡੇ ਘੋਟੇ ਦੇ ਵਿੱਚ ਬਣਾਈਏ। ਬਾਕੀ ਕੁੰਡੇ ਘੋਟੇ ਦੀ ਚਟਨੀ ਦਾ ਤਾਂ ਟੇਸਟ ਅਲੱਗ ਹੀ ਹੁੰਦਾ, ਉਹ ਤਾਂ ਚਟਨੀ ਲੱਗਦੀ ਬੜੀ ਟੇਸਟੀ ਹੈਗੀ। ਅਤੇ ਚਲੋ ਹੁਣ ਆਪਾਂ ਇੱਥੇ ਕਿਸੇ ਦਿਨ ਆਪਾਂ ਉਸ ਦੇ ਵਿੱਚ ਕੁੰਡੇ ਘੋਟੇ 'ਚ ਵੀ ਬਣਾ ਕੇ ਦਿਖਾਵਾਂਗੇ ਤੁਹਾਨੂੰ। ਹੁਣ ਆਪਾਂ ਜਿਵੇਂ ਗ੍ਰਾਈਂਡਰ ਦੇ ਵਿੱਚ ਬਣਾਈ ਹੈ ਅਤੇ ਉਵੇਂ ਵੀ ਆਪਣੀ ਚਟਨੀ ਵਧੀਆ ਬਣੀ ਹੈ, ਟੇਸਟੀ ਟੇਸਟੀ ਚਟਨੀ ਆਪਣੀ ਬਣ ਕੇ ਤਿਆਰ ਹੋਈ ਹੈ। ਇਹਨੂੰ ਹੁਣ ਆਪਾਂ ਚਾਹੇ ਰੋਟੀ ਨਾਲ ਖਾਈਏ, ਚਾਹੇ ਪਰਾਂਠੇ ਨਾਲ ਖਾਈਏ, ਚਾਹੇ ਆਪਾਂ ਇਕੱਲੀ ਚਟਨੀ ਖਾ ਲਈਏ ਅਤੇ ਚਾਹੇ ਦਾਲ ਸਬਜ਼ੀ ਦੇ ਨਾਲ ਲੈ ਲਈਏ ਚਟਨੀ, ਇਹ ਬਹੁਤ ਹੀ ਟੇਸਟੀ ਲੱਗਦੀ ਹੈ। ਇਸ ਤਰ੍ਹਾਂ ਸਭ ਦੇ ਮਨ ਭਾਉਂਦੀ ਚਟਨੀ ਹੈ ਇਹ। ਬਾਕੀ ਜਿਹੜੇ ਇਹ ਚਿੱਬੜ ਹੁੰਦੇ ਆ, ਇਹ ਰੁੱਤ ਰੁੱਤ ਅਨੁਸਾਰ ਹੀ ਮਿਲਦੇ ਆ, ਹਰੇਕ ਰੁੱਤ ਦੇ ਵਿੱਚ ਨਹੀਂ ਮਿਲਦੇ ਗੇ। ਇਹਨਾਂ ਦਿਨਾਂ ਦੇ ਵਿੱਚ ਵੀ ਬਹੁਤ ਘੱਟ ਮਿਲਦੇ ਹੈਗੇ ਜਿਹੜੇ ਕਿ ਆਪਾਂ ਬਣਾ ਰੱਖੀ ਹੈਗੀ। ਕਿਤੇ ਕਿਤੇ ਆਪਾਂ ਨੂੰ ਮਿਲ ਜਾਂਦੇ, ਵੈਸੇ ਤਾਂ ਤਕਰੀਬਨ ਜਿਹੜੇ ਗਰਮੀ ਦੇ ਵਿੱਚ ਹੀ ਜ਼ਿਆਦਾ ਚਟਨੀ ਇਹ ਚਿੱਬੜਾਂ ਦੀ ਬਣਦੀ ਹੈ। ਅਤੇ ਲਓ ਜੀ, ਆਪਣੀ ਚਟਨੀ ਬਣ ਕੇ ਤਿਆਰ ਹੈ। ਆਪ ਖਾਓ, ਆਪਣੀ ਫੈਮਿਲੀ ਨੂੰ ਖਵਾਓ। ਜੇ ਤੁਹਾਨੂੰ ਇਕੱਲੀ ਰੋਟੀ ਨਾਲ ਚਟਨੀ ਚੰਗੀ ਲੱਗਦੀ ਹੈ ਤਾਂ ਉਸ ਤਰ੍ਹਾਂ ਖਾਓ, ਜੇ ਸਬਜ਼ੀ ਦਾਲ ਨਾਲ ਖਾਣੀ ਹੈ ਤਾਂ ਉਸ ਤਰ੍ਹਾਂ ਖਾਓ। ਅਤੇ ਇੱਥੇ ਹੀ ਆਪਾਂ ਕਰਦੇ ਹਾਂ ਵੀਡੀਓ the and. ਅਤੇ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।